ਬਾਈ ਜੀ ਟੀਵੀ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਮੈਂ ਫਿਰ ਤੋਂ ਇੱਕ ਵਾਰੀ ਅੰਮ੍ਰਿਤਸਰ ਸ਼੍ਰੀ ਗੁਰੂ ਰਾਮਦਾਸ ਜੀ ਦੁਆਰਾ ਵਸਾਈ ਗਈ ਨਗਰੀ ਦੇ ਵਿੱਚ ਆਪਣੇ ਬਾਈ ਧਰੁਵ ਮਹਿਰਾ ਦੇ ਨਾਲ ਮੈਂ- ਔਰ ਮੈਂ ਤੁਹਾਡਾ ਆਪਣਾ ਦੋਸਤ ਐਂਡ ਹੋਸਟ Ajay Shingari ਪਹੁੰਚੇ ਹਾਂ ਹਾ- ਹਾਥੀ ਗੇਟ ਦੇ ਬਾਹਰ। ਤਾਂ ਸਭ ਬੜਾ ਅੱਛਾ ਇੱਕ ਉਪਰਾਲਾ ਕੀਤਾ ਜਾ ਰਿਹਾ ਵਾ ਸੰਸਥਾਵਾਂ ਵੱਲੋਂ। ਮੈਂ ਸਹਿਯੋਗੀ ਨੂੰ ਬੋਲਾਂਗਾ ਇੱਕ ਵਾਰੀ ਦਿਖਾਇਆ ਜਾਵੇ। ਕਰਮਾ ਸਟਰੀਟ ਸੇਵਾ ਔਰ ਰਾਸ਼ਟਰੀ ਗਊ ਰਕਸ਼ਾ ਦੀ ਤਰਫ ਤੋਂ ਸ਼ਹਿਰ 'ਚ ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੋਵੇ ਕਿ ਸਰਦੀ ਨੇ ਦਸਤਕ ਦੇ ਦਿੱਤੀ ਹੈ ਤਾਂ ਧੁੰਦਾਂ ਦੇ ਦਿਨ ਸ਼ੁਰੂ ਹੋ ਚੁੱਕੇ ਆ, ਤਾਂ ਸੰਸਥਾ ਦੇ ਮੈਂਬਰ ਵੀ ਮੌਜੂਦ ਹੈ, ਅਸੀਂ ਇਹਨਾਂ ਨਾਲ ਵੀ ਗੱਲ ਕਰਦੇ। ਤਾਂ ਉਸ ਤੋਂ ਪਹਿਲਾਂ ਕੁਝ ਅਸੀਂ ਵੀ ਤੁਹਾਡੇ ਲੋਕਾਂ ਦੇ ਨਾਲ ਅਵੇਅਰਨੈਸ ਸ਼ੇਅਰ ਕਰਨਾ ਚਾਹੁੰਦੇ ਹਾਂ, ਕਿਉਂਕਿ ਅੱਜ ਕੱਲ੍ਹ ਜਿਸ ਤਰ੍ਹਾਂ ਦੇਖਿਆ ਜਾਂਦਾ ਕਿ ਜਾਨਵਰਾਂ ਦੇ ਨਾਲ ਬਹੁਤ ਜ਼ਿਆਦਾ ਕਰੂਐਲਿਟੀਆਂ ਕੀਤੀਆਂ ਜਾਂਦੀਆਂ ਵਾ। ਸਭ ਤੋਂ ਪਹਿਲਾਂ ਤਾਂ ਇੱਕ ਛੋਟਾ ਜਿਹਾ ਸ਼ੇਅਰ ਜ਼ਰੂਰ ਅਰਜ਼ ਕਰਾਂਗਾ। ਇੱਕ ਕੁੱਤਾ एक कुत्ता राखी करे सौ घर की, एक कुत्ता राखी करे सौ घर की, बट अफसोस वो सर सौ घर जो है एक रोटी ना नसीब हो उससे बासी। ਤਾਂ ਗੱਲ ਕਰਦੇ ਹਾਂ ਸੰਸਥਾਵਾਂ ਦੇ ਸਾਰੇ ਜਿਹੜੇ ਬੈਠੇ ਨੇ ਐਗਜ਼ੀਕਿਊਟਿਵ ਮੈਂਬਰ ਔਰ ਸਾਡੇ ਨਾਲ ਸਾਡੇ ਆਪਣੇ ਵੀ ਅਜ਼ੀਜ਼ ਜੁੜ ਚੁੱਕੇ ਟ੍ਰੈਫਿਕ ਐਜੂਕੇਸ਼ਨ ਸੈੱਲ ਤੋਂ, ਜਿਹੜੇ ਕਿ ਸਾਡੇ ਸਰਦਾਰ ਦਲਜੀਤ ਸਿੰਘ ਜੀ ਗੁਰਾਇਆ ਜੀ, ਡਾਕਟਰ ਰੋਹਨ ਮਹਿਰਾ ਜੀ, ਕਰਨ ਬੇਰੀ ਜੀ ਔਰ ਸਮ- ਸ਼ਹਿਰ ਦੇ ਸਮਸਤ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਵਾ, ਤਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤਾਂ ਸਭ ਤੋਂ ਪਹਿਲਾਂ ਡਾਕਟਰ ਰੋਹਨ ਜੀ ਨਾਲ ਗੱਲ ਕਰਦੇ ਹਾਂ। ਡਾਕਟਰ ਰੋਹਨ ਜੀ, ਸਭ ਤੋਂ ਪਹਿਲਾਂ ਤੇ ਸਾਡੇ ਬਾਈ ਜੀ ਔਰ ਤੁਹਾਡੇ ਆਪਣੇ ਚੈਨਲ ਬਾਈ ਜੀ ਤੇ ਬਹੁਤ ਬਹੁਤ ਸਵਾਗਤ ਹੈ। ਤੁਸੀਂ ਆਏ ਦਿਨ ਸੁਰਖੀਆਂ ਦੇ ਵਿੱਚ ਕੁਝ ਨਾ ਕੁਝ ਨਵਾਂ ਉਪਰਾਲਾ ਕਰਦੇ ਰਹਿੰਦੇ ਹੋ। ਅੱਜ ਵੀ ਇੱਕ ਅਲੱਗ ਚੀਜ਼ ਹੈ ਜਿਹੜੀ ਤੁਹਾਡੇ ਵੱਲੋਂ ਪੇਸ਼ ਕੀਤੀ ਜਾ ਰਹੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਅਸੀਂ ਪੰਜਾਬ ਪੁਲਿਸ ਦੇ ਜਿਹੜੇ ਟ੍ਰੈਫਿਕ ਐਜੂਕੇਸ਼ਨ ਸੈੱਲ ਹੈ, ਉਹਨਾਂ ਦੇ ਨਾਲ ਮਿਲ ਕੇ ਅਸੀਂ ਕਰੀਬ ਦੋ ਹਜ਼ਾਰ ਸਤਾਰਾਂ ਤੋਂ ਜਿਹੜਾ ਉਪਰਾਲਾ ਕਰ ਰਹੇ ਹਾਂ। ਜਦੋਂ ਵੀ ਧੁੰਦਾਂ ਆਉਂਦੀਆਂ ਨੇ ਤੇ ਅਸੀਂ ਟ੍ਰੈਫਿਕ ਐਜੂਕੇਸ਼ਨ ਸੈੱਲ ਦੇ ਨਾਲ ਮਿਲ ਕੇ ਅਸੀਂ ਰਿਫਲੈਕਟਰ ਜਿਹੜੇ ਗਲੇ 'ਚ ਲਗਾਉਂਦੇ ਹਾਂ। ਇਸ ਵਾਰ ਸਾਡੇ ਨਾਲ ਕਰਨ ਜੀ, ਕਰਨ ਬੇਰੀ ਜੀ, ਇਹਨਾਂ ਦੀ ਐਨਜੀਓ ਹੈ ਕਰਮਾ ਸਟਰੀਟ ਸੇਵਾ ਸੁਸਾਇਟੀ। ਇਸ ਵਾਰ ਇਹਨਾਂ ਨੇ ਨਾ ਰਿਫਲੈਕਟਰ ਬਹੁਤ ਅੱਛੇ ਮੰਗਵਾਏ ਆ, ਇਹਨਾਂ ਨੇ ਸਾਡੇ ਨਾਲ ਟਾਈ ਅਪ ਕੀਤਾ ਇਸ ਵਾਰ। ਤੁਸੀਂ ਇਹ ਰਿਫਲੈਕਟਰ ਦੇਖ ਸਕਦੇ ਹੋ ਕਿ ਕੁਆਲਿਟੀ ਬਹੁਤ ਅੱਛੀ ਹੈ ਤੇ ਇਹ ਜਿਸ ਤਰ੍ਹਾਂ ਅਸੀਂ ਰਿਫਲੈਕਟਰ ਦੂਸਰੇ ਲਗਾਉਂਦੇ ਆ ਜਿਹੜੇ ਉਤਰ ਜਾਂਦੇ ਨੇ, ਇਹ ਉਤਰਨਗੇ ਨਹੀਂ ਜਿੰਨੀ ਦੇਰ ਤੱਕ ਕੋਈ ਇਹਨਾਂ ਨੂੰ ਉਤਾਰੇਗਾ ਨਹੀਂ। ਤੇ ਇਹਨਾਂ ਨੇ ਸਿਰਫ ਕਾਊਸ ਦੇ ਲਈ ਨਹੀਂ, ਸਿਰਫ ਡੌਗਸ ਦੇ ਲਈ ਵੀ ਜਿਹੜਾ ਵਾ ਇਨੀਸ਼ੀਏਟਿਵ ਨਾਲ ਇਸ ਵਾਰ ਲਿੱਤਾ ਵਾ ਕਿ ਕਈ ਵਾਰ ਡੌਗ ਧੁੰਦ ਦੇ ਵਿੱਚ ਗੱਡੀ ਥੱਲੇ ਬੈਠਾ ਨਹੀਂ ਨਜ਼ਰ ਆਉਂਦਾ, ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਉਹੀ ਮੁਹਿੰਮ ਨੂੰ ਅੱਗੇ ਚਲਾਉਂਦੇ ਹੋਏ ਟ੍ਰੈਫਿਕ ਐਜੂਕੇਸ਼ਨ ਸੈੱਲ ਦੇ ਮੇਰੇ ਅ, ਵੱਡੇ ਵੀਰ ਜੀ ਆਪਣੇ ਦਲਜੀਤ ਸਰ, ਇਹ ਵੀ ਕਾਫੀ ਸਾਲਾਂ ਤੋਂ ਬਹੁਤ ਸਾਰੇ ਇਸ ਤਰੀਕੇ ਦੇ ਉਪਰਾਲੇ ਕਰਦੇ ਰਹਿੰਦੇ ਨੇ ਤੇ ਕਾਫੀ ਉਪਰਾਲੇ ਅਸੀਂ ਕਾਫੀ ਸਾਲਾਂ ਤੋਂ ਇਹਨਾਂ ਨਾਲ ਤੇ ਅ, ਦਲਜੀਤ ਸਰ ਤੇ ਸਲਵੰਤ ਜੀ ਜਿਹੜੇ ਨੇ ਉਹਨਾਂ ਨਾਲ ਅਸੀਂ ਕਰ ਰਹੇ ਹਾਂ। ਤੇ ਇਸ ਵਾਰ ਅਸੀਂ ਪੰਜ ਸੌ ਦੇ ਅਰਾਊਂਡ ਜਿਹੜੀਆਂ ਵਾ ਬੈਲਟਸ ਮੰਗਵਾਈਆਂ। ਬਾਕੀ ਜਦੋਂ ਇਹ ਯੂਜ਼ ਹੋ ਜਾਣੀ, ਅਸੀਂ ਫਰਦਰ ਅੱਗੇ ਹੋਰ ਵੀ ਜਿਹੜੀਆਂ ਵਾ ਕਰਨ ਬੇਰੀ ਜੀ ਜਿਹੜਾ ਅੱਗੇ ਇਹਨਾਂ ਨੇ ਸਾਨੂੰ ਵਾਅਦਾ ਕੀਤਾ ਕਿ ਹੋਰ ਵੀ ਜਿਹੜੇ ਸ਼ਹਿਰ ਵਾਸੀਆਂ ਨੂੰ ਇਹ ਪ੍ਰੋਵਾਈਡ ਕਰਾਉਣਗੇ।
ਤਾਂ ਇਸ ਟਾਈਮ ਸਾਡੇ ਨਾਲ ਜੁੜ ਚੁੱਕੇ ਹੈ ਟ੍ਰੈਫਿਕ ਐਜੂਕੇਸ਼ਨ ਤੋਂ ਸਬ ਇੰਸਪੈਕਟਰ ਸਰਦਾਰ ਦਲਜੀਤ ਸਿੰਘ ਗੁਰਾਇਆ ਜੀ। ਆਏ ਦਿਨ ਇਹਨਾਂ ਦੀ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੈ ਵਾ, ਤਾਂ ਕਿਤੇ ਨਾ ਕਿਤੇ ਅਵੇਅਰਨੈਸ ਔਰ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਇਹਨਾਂ ਦੀ ਵੀਡੀਓ ਹੈ। ਇੱਕ ਲਾਸਟ ਵੀਡੀਓ ਜਿਹੜੀ ਹੈ ਦੋ ਤਿੰਨ ਦਿਨ ਪਹਿਲਾਂ HIGHLIGHT ਹੋਈ ਹੈ ਲੋਕਾਂ ਨੂੰ ਬੈਲਟ ਲਗਾਉਣ ਦੇ ਲਈ ਅਵੇਅਰ ਕਰਨ ਵਾਸਤੇ। ਤਾਂ ਸਰ, ਸਭ ਤੋਂ ਪਹਿਲਾਂ ਤੇ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਤੁਸੀਂ ਵੀ ਅੱਜ ਪਹੁੰਚੇ ਜੇ, ਤਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਆਪਣੇ ਵੱਲੋਂ?
ਸਭ ਤੋਂ ਪਹਿਲਾਂ ਜੀ ਵੇਖਣ ਵਾਲੇ, ਸੁਣਨ ਵਾਲੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ।
ਤੇ ਉਸ ਤੋਂ ਬਾਅਦ ਸਾਡੇ ਡਾਕਟਰ ਰੋਹਨ ਜੀ ਔਰ ਕਰਨ ਬੇਰੀ ਜੀ, ਜਿਨ੍ਹਾਂ ਦੀ ਬਦੌਲਤ ਅੱਜ ਇਹਨਾਂ ਇਕੱਠਿਆਂ ਹੋ ਕੇ ਜਿਹੜੇ ਕਿ ਧੁੰਦਾਂ ਦੇ ਦਿਨਾਂ ਦੇ ਵਿੱਚ ਇਹ ਆਮ ਵੈਸੇ ਤੇ ਸੇਵਾਵਾਂ ਕਰਦੇ ਰਹਿੰਦੇ ਆ, ਲੇਕਿਨ ਫਿਰ ਵੀ ਜਿਹੜੀ ਧੁੰਦ ਜਦੋਂ ਸਟਾਰਟ ਹੁੰਦੀ ਆ, ਇਹਨਾਂ ਨੇ ਆ ਬਹੁਤ ਅੱਛਾ ਕੰਮ ਕੀਤਾ। ਜਿਹੜੇ ਸਾਡੇ ਅਵਾਰਾ ਜਾਨਵਰ ਜਾਂ ਪਸ਼ੂ, ਕੋਈ ਵੀ ਡੌਗ ਵਗੈਰਾ ਕੋਈ ਰਸਤੇ 'ਚ ਆ, ਉਹਨਾਂ ਦੇ ਗਲਾਂ ਵਿੱਚ ਰਿਫਲੈਕਟਰ ਪਾਉਣਗੇ ਤਾਂ ਜੋ ਜਿਹੜੇ ਐਕਸੀਡੈਂਟ ਆ ਉਹ ਤੋਂ ਬਚ ਬਚਿਆ ਜਾ ਸਕੇ। ਬਹੁਤ ਵਧੀਆ ਉਪਰਾਲਾ ਹੈ। ਇਹਨਾਂ ਦੇ ਉਪਰਾਲਿਆਂ ਦਾ ਜਿਹੜਾ ਵੇਖ ਕੇ ਹੋਰ ਲੋਕਾਂ ਨੂੰ ਵੀ ਕੋਈ ਸੇਧ ਮਿਲੇਗੀ ਕਿ ਅਸੀਂ ਜਿੰਨੇ ਵੀ ਐਕਸੀਡੈਂਟ ਆ, ਉਹਨਾਂ ਨੂੰ ਜੇ ਅਸੀਂ ਜ਼ੀਰੋ ਤੇ ਨਹੀਂ ਲਿਆ ਸਕਦੇ, ਆਪਾਂ ਘਟਾ ਜ਼ਰੂਰ ਸਕਦੇ ਹਾਂ। ਤੇ ਘਟਾਉਣਾ ਇਸ ਤਰ੍ਹਾਂ ਹੀ ਆ ਕਿ ਜਿਹੜੀਆਂ ਐਨ ਜੀ ਓ ਆ, ਇਸ ਤਰ੍ਹਾਂ ਹੀ ਆ ਕੇ ਸਾਡੇ ਇਹੋ ਜਿਹੇ ਛੋਟੇ ਛੋਟੇ ਉਪਰਾਲੇ ਵੀ ਜਿਹੜੇ ਕਰਨ ਤੇ ਕਿਸੇ ਨੂੰ ਕੋਈ ਕਿਸੇ ਦੀ ਜਾਨ ਬਚੇ, ਇਹ ਤੋਂ ਵੱਡੀ ਮਨੁੱਖਤਾ ਦੀ ਸੇਵਾ ਕੋਈ ਨਹੀਂ। ਇਸ ਤੋਂ ਵੱਡੇ ਜਿਹੜੇ ਐਨੀਮਲ ਜਿਹੜੇ ਪ੍ਰੋਟੈਕਟ ਐਨ ਜੀ ਓ 'ਚ ਹੈਗੀਆਂ ਨੇ, ਉਹ ਵੀ ਇਹਨਾਂ ਨਾਲ ਇਹਨਾਂ ਦੀ ਵੀ ਜਾਨ ਬਚ ਸਕਦੀ ਹੈ ਤੇ ਹੋਰ ਜਿਹੜੇ ਸਾਡੇ ਜਾਨੀ ਤੇ ਮਾਲੀ ਨੁਕਸਾਨ ਤੋਂ ਵੀ ਬਚਿਆ ਜਾ ਸਕਦਾ। ਤੇ ਇਹ ਸ਼ਹਿਰ ਵਾਸਤੇ ਬਹੁਤ ਵਧੀਆ ਕਿ ਜਦੋਂ ਵੀ ਅਸੀਂ ਅ, ਕਿਤੇ ਉਹ ਰਸਤੇ ਵਿੱਚੋਂ ਨਿਕਲਦੇ ਆ, ਰਾਤ ਹਨੇਰੇ ਵਿੱਚ ਕੋਈ ਗਾਂ ਬੈਠੀ ਹੁੰਦੀ ਆ ਜਾਂ ਕੋਈ ਅਵਾਰਾ ਕੁੱਤਾ ਜਿਸ ਤਰ੍ਹਾਂ ਕਿ ਅ, ਵੈਸੇ ਬੈਠਾ ਹੁੰਦਾ ਤੇ ਉਹ ਸਾਨੂੰ ਨਜ਼ਰ ਨਹੀਂ ਆਉਂਦਾ, ਸਾਡੇ ਵਹੀਕਲ ਨਾਲ ਟਕਰਾ ਜਾਂਦਾ ਤੇ ਕਿਸੇ ਵੇਲੇ ਇੰਨੀ ਘਾਤਕ ਸੱਟ ਲੱਗਦੀ ਆ ਜਿਹੜਾ ਕਿ ਜ਼ਿੰਦਗੀ ਭਰ ਭਰਪਾਈ ਨਹੀਂ ਹੋ ਸਕਦੀ। ਕਿਸੇ ਵੇਲੇ ਜਿਹੜੀ ਸੱਟ ਆ ਉਹ ਜਾਨਲੇਵਾ ਸਾਬਤ ਹੋ ਸਕਦੀ, ਕਿਸੇ ਵੇਲੇ ਬੰਦਾ ਕੋਮਾ 'ਚ ਵੀ ਚਲੇ ਜਾਂਦਾ। ਸੋ ਉਹਨਾਂ ਦੇ ਇਹ ਜਿਹੜਾ ਉਪਰਾਲਾ ਕੀਤਾ ਬਹੁਤ ਵਧੀਆ। ਜਿਸ ਤਰ੍ਹਾਂ ਇਹਨਾਂ ਦੇ ਕਿ ਡੇਲੀ ਸਾਲਾਨਾ ਇਹਨਾਂ ਦੇ ਕੰਮ ਚੱਲਦੇ ਰਹਿੰਦੇ ਆ, ਉਹ ਜਿਹੜੇ ਕੰਮ ਆ ਉਹਨਾਂ ਵੱਲ ਵੇਖ ਕੇ ਅਸੀਂ ਇਹਨਾਂ ਨਾਲ ਜੁੜੇ ਹੋਏ ਆ। ਫਿਰ ਵੀ ਜਦੋਂ ਵੀ ਇਹ ਕੰਮ ਕਰਦੇ, ਜਦੋਂ ਵੀ ਸਾਨੂੰ ਬੁਲਾਉਂਦੇ, ਅਸੀਂ ਹਾਜ਼ਰ ਹੋ ਜਾਂਦੇ ਆ। ਆਹ ਜਿਹੜਾ ਉਪਰਾਲਾ ਬਹੁਤ ਹੀ ਵਧੀਆ ਤੇ ਯੂਨੀਕ ਹੈ ਔਰ ਇਹਨਾਂ ਵੱਲ ਵੇਖ ਕੇ ਹੋਰ ਵੀ ਲੋਕ ਜਿਹੜੇ ਇੱਥੋਂ ਸੇਧ ਲੈਣਗੇ। Thank you.
ਤਾਂ ਸਵਾਗਤ ਕਰਦੇ ਹਾਂ ਅਸੀਂ ਆਪਣੇ ਚੈਨਲ ਤੇ ਕਰਨ ਬੇਰੀ ਜੀ ਦਾ। ਕਰਨ ਜੀ, ਤੁਹਾਡੇ ਜੋ ਕੰਮ ਹੈ, ਸ਼ਤ ਸ਼ਤ ਨਮਨ ਹੈ ਅਸੀਂ ਆਪਣੇ ਚੈਨਲ ਵੱਲੋਂ ਔਰ ਤੁਹਾਡਾ ਆਪਣਾ ਚੈਨਲ ਬਾਈ ਜੀ ਵੱਲੋਂ ਕਰਦੇ ਹਾਂ। ਇਹ ਅਵੇਅਰਨੈਸ ਅਗਰ ਦੇਖੀ ਜਾਵੇ ਨਾ, ਤਾਂ ਜਾਂ ਤਾਂ ਮਿਲਦੀ ਹੈ ਆਪਣੇ ਪਰਿਵਾਰ ਜਾਂ ਅੱਜ ਕੱਲ੍ਹ ਮਿਲਦੀ ਹੈ ਸੋਸ਼ਲ ਮੀਡੀਆ ਤੋਂ। ਤੁਹਾਨੂੰ ਅਵੇਅਰਨੈਸ ਕਿੱਥੋਂ ਮਿਲੀ ਹੈ?
ਸਰ, ਅਵੇਅਰਨੈਸ ਸਰ ਸਾਨੂੰ ਇਹ ਚੀਜ਼ ਸਾਡੇ ਸ਼ੁਰੂ ਤੋਂ ਮਦਰ ਫਾਦਰ ਨੇ ਸਿਖਾਈ ਹੈ, ਸਾਡੇ ਪਰਿਵਾਰ ਨੇ ਸਿਖਾਈ ਹੈ ਕਿ ਹਰ ਚੀਜ਼ ਵੱਲ ਧਿਆਨ ਦੇਣਾ ਚਾਹੀਦਾ, ਪਸ਼ੂ ਪੰਛੀਆਂ ਵੱਲ ਵੀ ਧਿਆਨ ਦੇਣਾ ਚਾਹੀਦਾ ਹੈਗਾ। ਜੋ ਪਸ਼ੂ ਪ੍ਰੇਮੀ ਭਾਵਨਾ ਹੈਗੀ, ਉਹ ਸਾਨੂੰ ਸਾਡੇ ਘਰੋਂ ਹੀ ਮਿਲੀ ਹੀ ਹੈ ਤੇ ਉਸੇ ਬਦੌਲਤ ਅਸੀਂ ਅੱਜ ਐਨ ਜੀ ਓ ਚਲਾ ਰਹੇ ਹਾਂ, ਜਿਹਦੇ 'ਚ ਅਸੀਂ ਫ੍ਰੀ ਟ੍ਰੀਟਮੈਂਟ ਤੇ ਫ੍ਰੀ ਰੈਸਕਿਊ ਪੂਰੇ ਸ਼ਹਿਰ ਦੇ ਵਿੱਚ ਕੋਈ ਵੀ ਜਾਨਵਰ ਹੋਵੇ, ਚਾਹੇ ਵੱਡਾ ਹੋਵੇ, ਛੋਟਾ ਹੋਵੇ, ਸਭ ਨੂੰ ਪ੍ਰੋਵਾਈਡ ਕਰਾਈਦਾ। ਤੇ ਅੱਜ ਅਸੀਂ ਇੱਕ ਵੱਡਾ ਉਪਰਾਲਾ ਲੈ ਕੇ ਆਏ ਹਾਂ ਡਾਕਟਰ ਰੋਹਨ ਮਹਿਰਾ ਜੀ ਦੀ ਟੀਮ ਦੇ ਨਾਲ ਮਿਲ ਕੇ, ਕਿ ਜਿਸ ਤਰ੍ਹਾਂ ਕਿ ਸਭ ਨੂੰ ਪਤਾ ਕਿ ਅੰਮ੍ਰਿਤਸਰ ਦੇ ਵਿੱਚ ਹੀ ਨਹੀਂ ਬਲਕਿ ਪੂਰੇ ਪੰਜਾਬ ਦੇ ਵਿੱਚ ਧੁੰਦਾਂ ਦਾ ਮੌਸਮ ਆ ਚੁੱਕਾ ਹੈ ਤੇ ਧੁੰਦਾਂ ਦੇ ਕਾਰਨ ਕਈ ਵਾਰੀ ਸਾਨੂੰ ਵੱਡੇ ਜਾਨਵਰ ਜਾਂ ਛੋਟੇ ਜਾਨਵਰ ਗੱਡੀ ਚਲਾਉਂਦੇ ਹੋਏ ਨਹੀਂ ਨਜ਼ਰ ਆਉਂਦੇ, ਜਾਂ ਕਈ ਵਾਰੀ ਅਸੀਂ ਲੋਕੀ ਵੱਡੇ ਜਾਨਵਰਾਂ 'ਚ ਜਾ ਵੱਜਦੇ ਹਾਂ, ਕਈ ਵਾਰੀ ਛੋਟੇ ਜਾਨਵਰਾਂ ਦੇ ਉੱਪਰ ਗੱਡੀ ਚੜ੍ਹ ਜਾਂਦੀ ਹੈ, ਜਾਂ ਜਿਸ ਦੇ ਵਿੱਚ ਕਈ ਵਾਰੀ ਜਾਂ ਛੋਟੇ ਜਾਨਵਰਾਂ ਦੀ ਜਾਨ ਚਲੀ ਜਾਂਦੀ ਹੈ ਜਾਂ ਵੱਡੇ ਜਾਨਵਰਾਂ ਦੀ ਜਾਨ ਚਲੀ ਜਾਂਦੀ ਹੈ। ਨਾਲ ਹੀ ਨਾਲ ਕਈ ਵਾਰੀ ਇਹ ਵੀ ਹੋ ਸਕਦਾ ਕਿ ਇਨਸਾਨਾਂ ਦੀ ਜਾਨ ਚਲੀ ਜਾਏ। ਐਸੇ ਕਰਕੇ ਐਸੇ ਚੀਜ਼ ਨੂੰ ਬਚਾਉਣ ਵਾਸਤੇ, ਇਨਸਾਨਾਂ ਦੀ ਜਾਨ ਨਾਲ ਹੀ ਨਾਲ ਜਾਨਵਰਾਂ ਦੀ ਜ- ਜਾਨ ਬਚਾਉਣ ਵਾਸਤੇ ਅੱਜ ਅਸੀਂ ਇੱਕ ਉਪਰਾਲਾ ਲੈ ਕੇ ਆਏ ਹਾਂ, ਜਿਸ ਦੇ ਵਿੱਚ ਅਸੀਂ ਵੱਡੇ ਜਾਨਵਰਾਂ ਨੂੰ ਵੀ ਤੇ ਛੋਟੇ ਜਾਨਵਰਾਂ ਨੂੰ ਵੀ ਰਿਫਲੈਕਟਿਵ ਕਾਲਰ ਲਗਾਵਾਂਗੇ, ਜਿਸ ਕਰਕੇ ਰਾਤ ਨੂੰ ਜਾਂ ਧੁੰਦਾਂ ਦੇ ਵਿੱਚ ਲਾਈਟ ਪੈਣ ਦੇ ਨਾਲ ਜਾਂ ਜਿਸ ਤਰ੍ਹਾਂ ਵੀ ਹੋਵੇ ਨਜ਼ਰ ਆ ਜਾਣ ਤੇ ਜਾਨਵਰ ਦੋਨਾਂ ਦੀ, ਜਾਨਵਰਾਂ ਦੀ ਵੀ ਤੇ ਇਨਸਾਨਾਂ ਦੀ ਬਚ ਜਾਏ।
ਤਾਂ ਮੈਂ ਇੱਕ ਸਵਾਲ ਤੁਹਾਡੇ ਕੋਲੋਂ ਹੋਰ ਪੁੱਛਾਂਗਾ ਕਰਨ ਜੀ, ਜਿਸ ਤਰ੍ਹਾਂ ਕਿ ਤੁਸੀਂ ਇਹ ਉਪਰਾਲਾ ਕਰ ਰਹੇ ਹੋ, ਕਿਉਂਕਿ ਸੋਸ਼ਲ ਮੀਡੀਆ ਪਲੇਟਫਾਰਮ ਤੇ ਵੀ ਹੈ, ਲੋਕਾਂ ਨੇ ਅਗਰ ਤੁਹਾਡੇ ਨਾਲ ਕੰਟੈਕਟ ਕਰਨਾ ਹੋਵੇ, ਮਿਲਣਾ ਹੋਵੇ, ਤੁਹਾਡਾ ਕੀ ਸੰਸਥਾ ਦਾ ਨਾਮ ਹੈ, ਕਿਸ ਤਰ੍ਹਾਂ ਤੁਹਾਨੂੰ ਕਿਹੜੇ ਪਲੇਟਫਾਰਮ ਤੇ ਮਿਲ ਸਕਦੇ ਹੋ?
ਸਰ, ਅਸੀਂ ਹਰ ਪਲੇਟਫਾਰਮ ਦੇ ਉੱਪਰ ਅਵੇਲੇਬਲ ਹੈਗੇ ਹਾਂ। ਸਾਡਾ ਹੈਲਪਲਾਈਨ ਨੰਬਰ ਹੈਗਾ nine four six four six nine six eight two nine, ਜੋ ਕਿ ਚੌਵੀ ਸੱਤ ਅਵੇਲੇਬਲ ਹੈਗਾ।
ਇੱਕ ਵਾਰੀ ਨੰਬਰ ਦੁਬਾਰਾ ਰਿਪੀਟ ਕਰ ਦਿਓ।
nine four six four six nine six eight two nine ਸਾਡਾ ਨੰਬਰ ਹੈਗਾ, ਚੌਵੀ ਸੱਤ ਅਵੇਲੇਬਲ ਹੈ। ਸਾਡਾ ਆਈਜੀ ਦੇ ਉੱਪਰ ਪਲੇਟਫਾਰਮ ਹੈਗਾ ਕਰਮਾ ਸਟਰੀਟ ਸੇਵਾ ਦੇ ਨਾਮ ਤੋਂ, ਤੇ ਨਾਲ ਹੀ ਫੇਸਬੁੱਕ ਦੇ ਉੱਪਰ ਵੀ ਅਸੀਂ ਅਵੇਲੇਬਲ ਹੈਗੇ ਹਾਂ ਕਰਮਾ ਸਟਰੀਟ ਸੇਵਾ ਐਨੀਮਲ ਵੈਲਫੇਅਰ ਸੁਸਾਇਟੀ ਦੇ ਨਾਮ ਤੋਂ।
ਤਾਂ ਇੱਕ ਐਨਜੀਓ ਦੇ ਮੈਂਬਰਸ ਬੈਠੇ ਨੇ, ਛੋਟੇ ਛੋਟੇ ਬੱਚੇ ਵੀ ਹੈ ਤਿੰਨ ਤੋਂ ਚਾਰ ਸਾਲਾਂ ਦੇ, ਤਾਂ ਅਸੀਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਮੈਮ, ਕੀ ਨਾਮ ਕੀ ਹੈ ਤੁਹਾਡਾ ਜੀ, ਕਿਹੜੀ ਸੰਸਥਾ ਤੋਂ ਤੁਸੀਂ?
ਮੇਰਾ ਨਾਮ ਹਨੀ ਮਹਿਰਾ ਹੈ। ਮੈਂ ਰਾਸ਼ਟਰੀ ਗਊ ਰਕਸ਼ਾ ਮਹਾਸੰਘ ਤੋਂ ਹਾਂ, ਰਾਸ਼ਟਰੀ ਮਹਿਲਾ ਅਧਿਅਕਸ਼। ਔਰ ਸਾਡਾ ਅੱਜ ਅਸੀਂ ਇਹ ਜਿਹੜਾ ਪ੍ਰੋਗਰਾਮ ਹੈ, ਇਹ ਕਰਮਾ ਸਟਰੀਟ ਸੇਵਾ ਸੁਸਾਇਟੀ ਦੇ ਨਾਲ ਮਿਲ ਕੇ ਕੀਤਾ ਹੈ। ਇਹ ਜਿਹੜੇ ਰਿਫਲੈਕਟਰ ਨੇ, ਇਹ ਸਟ੍ਰੇ ਡੌਗਸ, ਕਾਊਸ ਜਿਹੜੀ ਸੜਕਾਂ ਦੇ ਉੱਪਰ ਘੁੰਮਦੀਆਂ ਨੇ, ਉਹਨਾਂ ਨੂੰ ਪਾਏ ਜਾਣਗੇ ਰਿਫਲੈਕਟਰ, ਤਾਂ ਜੋ ਕਿ ਧੁੰਦ ਦੇ ਜੋ ਦਿਨ ਆਉਣਗੇ, ਉਹਦੇ ਵਿੱਚ ਡੌਗਸ ਔਰ ਕਾਊਸ ਜਿਹੜੀ ਦੂਰੋਂ ਨਜ਼ਰ ਆ ਸਕਣ ਔਰ ਉਹਨਾਂ ਦਾ ਮਤਲਬ ਕਿ ਐਕਸੀਡੈਂਟ ਨਾ ਹੋਵੇ ਔਰ ਇਨਸਾਨਾਂ ਦੀ ਔਰ ਜਾਨਵਰਾਂ ਦੀ ਦੋਨਾਂ ਦੀ ਜਾਨ ਬਚ ਸਕੇ।
ਹਾਂਜੀ, ਤਾਂ ਹੋਰ ਵੀ ਮੈਂਬਰ ਹੈ ਸਾਡੇ ਨਾਲ ਜੁੜੇ। ਹਾਂਜੀ ਮੈਮ, ਅੱਜ ਤੁਸੀਂ ਵੀ ਪਹੁੰਚੇ ਜੇ, ਕਿਹੜੀ ਸੰਸਥਾ ਦਾ ਤੁਹਾਡਾ ਕੀ ਨਾਮ ਹੈ ਔਰ ਸੰਸਥਾ ਦਾ ਕੀ ਨਾਮ ਹੈ?
ਸਰ ਅਸੀਂ ਸਰ ਅਸੀਂ ਕਰਮਾ ਸਟਰੀਟ ਸੇਵਾ ਉਹਨਾਂ ਦੇ ਨਾਲ ਜੁੜੇ ਹੋਏ ਹਾਂ, ਉਹਨਾਂ ਦੀ ਸੰਸਥਾ ਨਾਲ ਅਸੀਂ ਕੰਮ ਕਰ ਰਹੇ ਹਾਂ।
ਜੀ ਠੀਕ ਹੈ ਜੀ, ਤਾਂ ਕੈਸਾ ਲੱਗ ਰਿਹਾ ਵਾ ਜਾਨਵਰਾਂ ਦੀ ਸੇਵਾ?
ਸਰ, ਬਹੁਤ ਅੱਛਾ ਲੱਗ ਰਿਹਾ, ਕਰਨੀ ਚਾਹੀਦੀ, ਹਰ ਕਿਸੇ ਨੂੰ ਕਰਨੀ ਚਾਹੀਦੀ ਹੈ, ਦਿਲ ਨਾਲ ਕਰਨੀ ਚਾਹੀਦੀ ਹੈ।
ਠੀਕ, thank you. ਹੋਰ ਵੀ ਸੰਸਥਾ ਦੇ ਲੋਕ ਜੁੜੇ ਨੇ, ਰਾਸ਼ਟਰੀ ਗਊ ਰਕਸ਼ਾ ਮਹਾਸੰਘ ਤੋਂ ਜਿਹੜੇ ਸੰਜੀਵ ਜੀ ਹੈ। ਸੰਜੀਵ ਜੀ, ਅੱਜ ਤੁਸੀਂ ਵੀ ਪਹੁੰਚੇ ਜੇ, ਕਿਉਂਕਿ ਦੇਖਿਆ ਵਾ ਕਿ ਰਾਤ ਬਰਾਤੇ ਕਦੀ ਕੋਈ ਕੇਸ ਹੁੰਦਾ, ਕੋਈ ਐਕਸੀਡੈਂਟਲ ਕੇਸ ਹੈ ਗਊ ਦਾ ਹੋਵੇ ਜਾਂ ਕਿਸੇ ਵੀ ਐਨੀ ਜਾਨਵਰ ਦਾ, ਤਾਂ ਤੁਸੀਂ ਪਹੁੰਚਦੇ ਜੇ ਮੌਕੇ ਤੇ, ਤਾਂ ਅੱਜ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ ਆਪਣੇ ਵੱਲੋਂ?
ਮੈਂ ਸੰਜੀਵ ਸ਼ਰਮਾ ਜੀ, ਡਾਕਟਰ ਕਰਨ ਕਰਨ ਬੇਰੀ ਔਰ ਡਾਕਟਰ ਰੋਹਨ ਮਹਿਰਾ ਜੀ ਨੇ ਬਹੁਤ ਹੀ ਇੱਕ ਅੱਛਾ ਉਪਰਾਲਾ ਕੀਤਾ ਹੈ ਕਿ ਜਿਹੜੀ ਰਾਤ ਗਾਂ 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 ਜਿਹੜੀ ਧੁੰਦ ਪੈਣੀ ਹੈ, ਇਹ ਰੈਫਰੀਜਰੇਟਰ ਜਿਹੜੇ ਗਾਵਾਂ ਦੇ ਗਲ 'ਚ ਪਾਵਾਂਗੇ, ਕੋਈ ਐਕਸੀਡੈਂਟ ਵੀ ਘਟਣਗੇ। ਇਹ ਉਪਰਾਲਾ ਹਰ ਸਾਲ ਇਹੀ ਕਰਦੇ ਆ। ਅੱਜ ਅਸੀਂ ਕਰਨ ਬੇਰੀ ਨਾਲ ਮਿਲ ਕੇ ਕਰ ਰਹੇ ਹਾਂ ਜੀ।
ਤਾਂ ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਸਰਦੀ ਨੇ ਦਸਤਕ ਦੇ ਦਿੱਤੀ ਹੈ, ਤਾਂ ਸਾਡੇ ਅੰਮ੍ਰਿਤਸਰ ਦੇ ਵਿੱਚ ਅਗਰ ਦੇਖਿਆ ਜਾਵੇ ਤਾਂ ਪੰਜ ਤੋਂ ਛੇ ਦਿਨਾਂ ਬਾਅਦ ਫੋਗ ਔਰ ਸਮੋਗ ਜਿਹੜੀ ਆ ਅੱਜ ਘਟੀ ਹੈ, ਕਿਉਂਕਿ ਕੱਲ ਇੰਦਰਦੇਵ ਜਿਹੜੇ ਮਿਹਰਬਾਨ ਹੋਏ ਸੀ ਮਹਿਜ਼ ਅੱਧੇ ਔਰ ਪੌਣੇ ਘੰਟੇ ਦੇ ਲਈ। ਤਾਂ ਅੱਜ ਦੇਖ ਸਕਦੇ ਹੋ ਸੜਕਾਂ ਨਜ਼ਰ ਆ ਰਹੀਆਂ ਵਾ, ਧੁੰਦ ਦਾ ਜਿਹੜਾ ਪ੍ਰਕੋਪ ਹੈ ਔਰ ਧੂਏ ਦਾ ਜੋ ਪੋਲਿਊਸ਼ਨ ਦਾ ਪ੍ਰਕੋਪ ਘਟਿਆ ਵਾ। ਤੁਹਾਨੂੰ ਵੀ ਪਤਾ ਵਾ ਕਿਉਂਕਿ ਜਦੋਂ ਹਰ ਸਾਲ ਅੰਮ੍ਰਿਤਸਰ ਦੇ ਵਿੱਚ ਧੁੰਦ ਪੈਂਦੀ ਹੈ ਤਾਂ ਬਹੁਤ ਹੀ ਜ਼ਿਆਦਾ ਜਿਹੜੇ ਹੈ ਐਕਸੀਡੈਂਟ ਹੁੰਦੇ ਆ। ਬੜਾ ਅੱਛਾ ਉਪਰਾਲਾ ਕੀਤਾ ਜਾ ਰਿਹਾ ਵਾ ਸਮਾਜ ਸੇਵੀ ਸੰਸਥਾਵਾਂ ਨੂੰ, ਖਾਸ ਕਰਕੇ ਜਿਹੜੇ ਪਸ਼ੂ ਪ੍ਰੇਮੀ ਨੇ ਉਹਨਾਂ ਵੱਲੋਂ, ਤਾਂ ਕਿਤੇ ਨਾ ਕਿਤੇ ਅਸੀਂ ਵੀ ਸਲੂਟ ਕਰਦੇ ਇਹਨਾਂ ਦੇ ਜਜ਼ਬੇ ਨੂੰ। ਔਰ ਜਿਹੜੀ ਚੀਜ਼ ਹੈ ਦੇਖਣ ਵਾਲੀ, ਜਿਹੜੀ ਸਾਫ਼ ਨਜ਼ਰ ਆਉਂਦੀ ਪਈ ਹੈ, ਮੈਂ ਸਹਿਯੋਗੀ ਨੂੰ ਬੋਲਾਂਗਾ ਇੱਕ ਵਾਰੀ ਦਿਖਾਇਆ ਜਾਵੇ।
ਬੜਾ ਅੱਛਾ ਵਾ ਇੱਕ ਰਿਫਲੈਕਟਰ ਜਿਹੜੇ ਬਣਾਏ ਆ, ਤਾਂ ਹੋ ਸਕਦਾ ਵਾ ਕਿ ਚੌਵੀ ਘੰਟੇ ਤੱਕ ਤਾਂ ਇਹਨਾਂ ਦੇ ਪਸ਼ੂਆਂ ਦੇ ਜਿਹੜੇ ਆ ਨਾਲ ਲੱਗੇ ਰਹਿਣ, ਕਿਉਂਕਿ ਕਈ ਨਾ ਕਈ ਲੋਕ ਉਤਾਰ ਲੈਂਦੇ ਆ, ਉਹ ਬੜੇ ਕੰਮਾਂ ਦੇ ਵਿੱਚ ਯੂਜ਼ ਕਰਦੇ, ਕਿਉਂਕਿ ਹਿੰਦੁਸਤਾਨ ਦੇ ਵਿੱਚ ਬੜੇ ਲੋਕ ਜਿਹੜੇ ਆ ਉਹ ਜੁਗਾੜੂ ਨੇ। ਤਾਂ ਉਹਨਾਂ ਵੱਲੋਂ ਦੀ ਕਈ ਚ- ਚੀਜ਼ਾਂ ਜਿਹੜੀਆਂ ਵਾ ਉਹ ਨਿਕਾਲੀਆਂ ਜਾਂਦੀਆਂ ਵਾ, ਤਾਂ ਕਿਤੇ ਨਾ ਕਿਤੇ ਜਾ ਕੇ ਹਾਦਸੇ ਨੂੰ ਕੰਟਰੋਲ ਕੀਤੇ। ਤੇ ਤਾਂ ਮਹਿਜ਼ ਇੱਕ ਹਾਦਸੇ ਦੀ ਗੱਲ ਕਰੀਏ ਤਾਂ ਮਹਿਜ਼ ਜੂਨ ਦੇ ਮਹੀਨੇ ਇੱਕ ਬੜਾ ਵੱਡਾ ਹਾਦਸਾ ਸਾਡੇ ਅੰਮ੍ਰਿਤਸਰ ਦੇ ਵਿੱਚ ਹੋਇਆ ਸੀ। ਐਸੇ ਹੀ ਚੌਂਕ ਦੇ ਵਿੱਚ ਇੱਕ ਦੋ ਸਾਲ ਦੀ ਮਾਸੂਮ ਬੱਚੀ, ਜਿਹਨੇ ਮੈਂ ਪਾਪਾ ਕਹਿਣਾ ਵੀ ਨਹੀਂ ਚੰਗੀ ਤਰ੍ਹਾਂ ਸਿੱਖਿਆ ਸੀ, ਸੁਬਲ ਅਰੋੜਾ ਦਾ, ਜਿਹੜਾ ਕਿ ਛੇ ਤੋਂ ਸੱਤ ਦਿਨ ਦੇ ਲਈ ਲਗਾਤਾਰ ਜ਼ਿੰਦਗੀ ਔਰ ਮੌਤ ਦੀ ਜੰਗ ਲੜਦਾ ਰਿਹਾ ਹਸਪੀਟਲ ਦੇ ਵਿੱਚ, ਪਰ ਆਖਿਰਕਾਰ ਮੌਤ ਜਿੱਤ ਗਈ ਸੀ। ਪਰ ਉਹਨਾਂ ਹਾਦਸਿਆਂ ਨੂੰ ਰੋਕਣ ਲਈ ਬੜਾ ਅੱਛਾ ਉਪਰਾਲਾ, ਤਾਂ ਸਲੂਟ ਕਰਦੇ ਇਹਨਾਂ ਵੱਲੋਂ। ਮੈਂ ਆਪਣੇ ਸਹਿਯੋਗੀ ਔਰ ਮੈਂ ਤੁਹਾਡਾ ਆਪਣਾ ਦੋਸਤ ਐਂਡ ਹੋਸਟ Ajay Shingari ਬਾਈ ਜੀ ਟੀਵੀ ਤੋਂ। ਜੈ ਹਿੰਦ, ਮੇਰਾ ਭਾਰਤ ਮਹਾਨ।